ਅਕਾਲ ਜੀ, ਵੀਡੀਓ ਵੇਖ ਰਹੇ ਆਪ ਸਭ ਨੂੰ ਜੀ ਆਇਆਂ ਨੂੰ। ਲੈ ਕੇ ਹਾਜ਼ਰ ਅੱਜ ਦੀ ਵੱਡੀ ਖਬਰ। ਪੰਜਾਬ ਦੇ ਸਾਬਕਾ ਮੰਤਰੀ ਕਰਨਗੇ ਘਰ ਵਾਪਸੀ, ਇਸ ਪਾਰਟੀ 'ਚ ਹੋਣਗੇ ਸ਼ਾਮਿਲ। ਇਸ ਦੇ ਨਾਲ ਹੀ ਖਬਰ ਆ ਰਹੀ ਹੈ ਚੰਡੀਗੜ੍ਹ। ਪੰਜਾਬ ਦੇ ਸਾਬਕਾ ਮੁੱਖ ਮੰਤਰੀ ਬਲਦੇਵ ਸਿੰਘ ਮਾਨ ਨੇ ਘਰ ਵਾਪਸੀ ਕਰਨ ਜਾ ਰਹੇ ਹਨ। ਮਾਨ ਭਲਕੇ ਅਕਾਲੀ ਦਲ ਵਿੱਚ ਘਰ ਵਾਪਸੀ ਕਰਨਗੇ। ਜਾਣਕਾਰੀ ਅਨੁਸਾਰ ਅਕਾਲ ਦਲ ਦੇ ਪ੍ਰਧਾਨ ਸੁਖਬੀਰ ਬਾਦਲ ਬਲਦੇਵ ਸਿੰਘ ਦੇ ਨੂੰ ਪਾਰਟੀ ਵਿੱਚ ਸ਼ਾਮਿਲ ਕਰਨ ਕਰਵਾਉਣਗੇ ਅਤੇ ਦੱਸ ਦਈਏ ਕਿ ਕੁਝ ਸਮਾਂ ਪਹਿਲਾਂ ਹੀ ਬਲਦੇਵ ਮਾਨ ਬਾੜੀ ਖੜੇ ਦੇ ਨਾਲ ਚਲੇ ਗਏ ਤੇ ਹੁਣ ਉਹਨਾਂ ਨੇ ਘਰ ਵਾਪਸੀ ਦੇ ਬਣਿਆ ਹੈ। ਇਸ ਦੇ ਨਾਲ ਹੀ ਜਾਣਕਾਰੀ ਮਿਲ ਰਹੀ ਹੈ, ਅੱਜ ਅੱਠ ਅਗਸਤ ਨੂੰ ਬਲਦੇਵ ਸਿੰਘ ਮਾਨ ਅਕਾਲੀ ਦਲ ਵਿੱਚ ਦੁਬਾਰਾ ਸ਼ਾਮਿਲ ਹੋਣਗੇ। ਬਲਦੇਵ ਸਿੰਘ ਮਾਨ ਨੇ ਬਾਬੂਸ਼ਾਹੀ ਵੱਲ ਗੱਲਬਾਤ ਕਰਦਿਆਂ ਕਿਹਾ ਕਿ ਉਸ ਦੇ ਪਹਿਲੀ ਚੋਣ ਉੱਨੀ ਸੌ ਇਕਹੱਤਰ ਵਿੱਚ ਲੜੀ ਸੀ ਅਤੇ ਉਹਨਾਂ ਦੀ ਉਮਰ ਇਸ ਵੇਲੇ ਤਰਾਸੀ ਸਾਲ ਹੈ। ਤੇ ਮਾਨ ਨੇ ਕਿਹਾ ਕਿ ਅਕਾਲ ਤਖਤ ਸਾਹਿਬ ਦੇ ਜਦੋਂ ਹੁਣ ਇਹ ਕਹਿ ਦਿੱਤਾ ਕਿ ਸਾਰੇ ਚੁਣੇ ਚੁੱਲ੍ਹੇ ਬੰਦ ਕਰ ਦਿਓ, ਫਿਰ ਮਤਲਬ ਰਹਿ ਜਾਂਦਾ ਕਿ ਅਕਾਲੀ ਦਲ ਤੋਂ ਵੱਖ ਹੋਏ। ਮੈਂ ਇਸ ਦੇ ਲਈ ਘਰ ਵਾਪਸ ਕਰ ਰਿਹਾ ਹਾਂ। ਧੰਨਵਾਦ।